प्लीज हमारे चैनल को सब्सक्राइब करें और घंटी के आइकन पर क्लिक करें व शेयर करना न भूलें।
ਗੁਰੂ ਗੋਬਿੰਦ ਸਿੰਘ ਕਾਲਜ ਆਫ਼ ਮੈਨੇਜਮੈਂਟ ਐਂਡ ਟੈਕਨਾਲੋਜੀ ਨੇ ਸ਼ਾਨੋ ਸ਼ੌਕਤ ਨਾਲ ਆਯੋਜਿਤ ਕੀਤਾ ਸਾਲਾਨਾ ਸਮਾਗਮ 2025। ਗੁਰੂ ਗੋਬਿੰਦ ਸਿੰਘ ਕਾਲਜ ਆਫ਼ ਮੈਨੇਜਮੈਂਟ ਐਂਡ ਟੈਕਨਾਲੋਜੀ ਵੱਲੋਂ ਆਪਣਾ ਸਾਲਾਨਾ ਸਮਾਗਮ 2025 ਸਫਲਤਾਪੂਰਵਕ ਅਤੇ ਬੜੀ ਸ਼ਾਨੋ ਸ਼ੌਕਤ ਨਾਲ ਆਯੋਜਿਤ ਕੀਤਾ ਗਿਆ। ਇਸ ਮੌਕੇ ਡਾਕਟਰ ਨੀਰੂ ਗਰਗ, ਪ੍ਰਿੰਸੀਪਲ ਐਸਐਸਡੀ ਗਰਲਜ਼ ਕਾਲਜ ਬਠਿੰਡਾ ਨੇ ਬਤੌਰ ਮੁੱਖ ਮਹਿਮਾਨ ਸ਼ਿਰਕਤ ਕੀਤੀ, ਜਿਸ ਮੌਕੇ ਉਹਨਾਂ ਨਾਲ ਡਾਕਟਰ ਸੁਦੇਸ਼ ਕੁਮਾਰ ਗਰੋਵਰ ਮਲੋਟ ਬਤੌਰ ਵਿਸ਼ੇਸ਼ ਮਹਿਮਾਨ ਮੌਜੂਦ ਸੀ, ਜਿਨ੍ਹਾਂ ਦਾ ਸੰਸਥਾ ਦੇ ਡਾਇਰੈਕਟਰ ਕਰਨਲ ਸੁਧਾਂਸ਼ੂ ਆਰਿਆ ਨੇ ਨਿੱਘਾ ਸਵਾਗਤ ਕੀਤਾ। ਮੁੱਖ ਮਹਿਮਾਨ ਡਾਕਟਰ ਨੀਰੂ ਗਰਗ ਨੇ ਜੋਤੀ ਪ੍ਰਜਵਲਿਤ ਕਰਕੇ ਸਮਾਗਮ ਦਾ ਆਗਾਜ਼ ਕੀਤਾ। ਇਸ ਮੌਕੇ ਵਿਦਿਆਰਥੀਆਂ ਵੱਲੋਂ ਮਨਮੋਹਕ ਸੱਭਿਆਚਾਰ ਪ੍ਰੋਗਰਾਮ, ਡਾਂਸ, ਕਵਿਤਾਵਾਂ ਅਤੇ ਗਾਇਨ ਆਦਿ ਦੀ ਸ਼ਲਾਘਾਯੋਗ ਪੇਸ਼ਕਾਰੀ ਕੀਤੀ, ਜਦੋਂ ਕਿ ਵਿਦਿਆਰਥੀਆਂ ਨੇ ਦੋਵਾਂ ਸ਼੍ਰੇਣੀਆਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ। ਇਸ ਮੌਕੇ ਪ੍ਰਿੰਸੀਪਲ ਡਾਕਟਰ ਆਰ ਕੇ ਉੱਪਲ ਨੇ ਕਾਲਜ ਦੀਆਂ ਪ੍ਰਾਪਤੀਆਂ ਤੇ ਚਾਨਣਾ ਪਾਉਂਦੇ ਕਿਹਾ ਕਿ ਸਵਰਗੀ ਬੀਬੀ ਸੁਰਿੰਦਰ ਕੌਰ ਬਾਦਲ ਨੇ ਇਸ ਗੁਰੂ ਗੋਬਿੰਦ ਸਿੰਘ ਕਾਲਜ ਦਾ ਬੂਟਾ ਲਾਇਆ ਸੀ, ਜੋ ਅੱਜ ਵੱਡਾ ਦਰਖਤ ਬਣ ਕੇ ਆਸ-ਪਾਸ ਦੇ ਖੇਤਰਾਂ ਨੂੰ ਵਿੱਦਿਆ ਦਾ ਚਾਨਣ ਵੰਡ ਰਿਹਾ ਹੈ। ਮੁੱਖ ਮਹਿਮਾਨ ਡਾਕਟਰ ਨੀਰੂ ਗਰਗ ਨੇ ਆਪਣੇ ਸੰਬੋਧਨ ਦੌਰਾਨ ਕਿਹਾ ਕਿ ਉਹਨਾਂ ਨੂੰ ਇੱਥੇ ਆ ਕੇ ਬੇਹੱਦ ਖੁਸ਼ੀ ਹੋਈ ਹੈ ਅਤੇ ਉਸ ਤੋਂ ਵੀ ਜ਼ਿਆਦਾ ਖੁਸ਼ੀ ਇਹ ਜਾਣ ਕੇ ਹੋਈ ਹੈ ਕਿ ਕਾਲਜ ਵਿੱਚ ਲੜਕੀਆਂ ਦੀ ਗਿਣਤੀ ਵਧੇਰੇ ਹੈ, ਜੋ ਆਪਣੀ ਪ੍ਰਤਿਭਾ ਅਤੇ ਅਨੁਸ਼ਾਸਨ ਦੀਆਂ ਪਾਬੰਦ ਹਨ। ਉਹਨਾਂ ਕਿਹਾ ਕਿ ਅੱਜ ਵਿਦਿਆਰਥੀਆਂ ਨੂੰ ਅੱਗੇ ਵਧਣ ਲਈ ਇੱਕ ਟੀਚਾ ਤੈਅ ਕਰਨਾ ਚਾਹੀਦਾ ਹੈ, ਜਿਸ ਤੇ ਫੋਕਸ ਕਰਕੇ ਹੀ ਅੱਗੇ ਵਧਿਆ ਜਾ ਸਕਦਾ ਹੈ। ਇਸ ਮੌਕੇ ਡਾਕਟਰ ਨੀਰੂ ਗਰਗ, ਐਸ ਕੇ ਗਰੋਵਰ, ਭੁਪਿੰਦਰ ਜੱਸਲ ਅਤੇ ਸ਼੍ਰੀਮਤੀ ਪਲਵੀ ਚਲਾਨਾ ਆਦਿ ਮਹਿਮਾਨਾਂ ਨੂੰ ਕਾਲਜ ਵੱਲੋਂ ਸਨਮਾਨਿਤ ਕੀਤਾ ਗਿਆ, ਜਦੋਂ ਕਿ ਵੱਖ-ਵੱਖ ਖੇਤਰਾਂ ਵਿੱਚ ਪ੍ਰਾਪਤੀਆਂ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਵੀ ਸਨਮਾਨਿਤ ਕੀਤਾ ਗਿਆ।
ਕਹਿਣਾ ਚਾਹੋਗੇ ਐਨੂਅਲ ਫੰਕਸ਼ਨ ਨੂੰ ਲੈ ਕੇ? ਕਾਫੀ ਅੱਛਾ ਪ੍ਰੋਗਰਾਮ।
ਸਰ, ਅੱਜ ਸਾਡਾ ਗੁਰੂ ਗੋਬਿੰਦ ਸਿੰਘ ਕਾਲਜ ਆਫ਼ ਮੈਨੇਜਮੈਂਟ ਐਂਡ ਟੈਕਨਾਲੋਜੀ ਦਾ ਇਹ ਐਨੂਅਲ ਫੰਕਸ਼ਨ ਹੈ। ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਕਾਲਜ ਦੀ ਜੋ ਮੈਨੇਜਮੈਂਟ ਹੈ, ਕੈਂਪਸ ਡਾਇਰੈਕਟਰ ਹੈ, ਉਹਨਾਂ ਨੇ ਸਾਨੂੰ ਪਰਮਿਸ਼ਨ ਦਿੱਤੀ ਕਿ ਉਹਨਾਂ ਬੱਚਿਆਂ ਨੂੰ ਆਨਰ ਕੀਤਾ ਜਾਵੇ ਜਿਨ੍ਹਾਂ ਨੇ ਸਾਰਾ ਸਾਲ ਬਹੁਤ ਅੱਛੇ ਕੰਮ ਕੀਤੇ ਹੈ। ਮੈਨੂੰ ਇਸ ਗੱਲ ਦੀ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈ ਕਿ ਜੋ ਸਾਡੇ ਅੱਜ ਦੇ ਚੀਫ ਗੈਸਟ ਹੈ, ਮੈਡਮ ਨੀਰੂ ਗਰਗ, ਪ੍ਰਿੰਸੀਪਲ ਐਸਐਸਡੀ ਗਰਲਜ਼ ਕਾਲਜ ਬਠਿੰਡਾ, ਜੋ ਕਿ ਇੱਕ ਆਇਰਨ ਲੇਡੀ ਹੈ ਔਰ ਉਹਨਾਂ ਤੋਂ ਬੱਚੇ ਅੱਜ ਦਾ ਇਹ ਅਵਾਰਡ ਲੈ ਕੇ ਆਪਣੀ ਜ਼ਿੰਦਗੀ ਨੂੰ ਇੱਕ ਅੱਛੀ ਸੇਧ ਦੇਣਗੇ। ਮੈਂ ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਫਿਰ ਸਾਰੀ ਮੈਨੇਜਮੈਂਟ ਦਾ, ਕੈਂਪਸ ਡਾਇਰੈਕਟਰ ਦਾ, ਜਨਰਲ ਸੈਕਟਰੀ ਸਰਦਾਰ ਗੁਰਚਰਨ ਸਿੰਘ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਮੌਕਾ ਦਿੱਤਾ ਕਿ ਇਸ ਕਾਲਜ ਦੇ ਵਿੱਚ ਮੈਂ ਐਸਾ ਫੰਕਸ਼ਨ ਕਰਾ ਸਕਾਂ। ਮੈਨੂੰ ਪੂਰੀ ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਤੋਂ ਵੀ ਵਧੀਆ ਔਰ ਜ਼ਿਆਦਾ ਫੰਕਸ਼ਨ ਕਰਾਵਾਂਗੇ। ਇਹਨਾਂ ਸ਼ਬਦਾਂ ਦੇ ਨਾਲ ਇੱਕ ਵਾਰੀ ਤੁਹਾਡਾ ਵੀ ਬਹੁਤ ਮੈਂ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਟਾਈਮ ਕੱਢ ਕੇ ਸਾਡੇ ਕੋਲੇ ਆਏ। Thank you so
Ma'am, as a chief guest ਪਹੁੰਚੇ ਹੋ ਐਨੂਅਲ ਫੰਕਸ਼ਨ ਤੇ, ਸਟੂਡੈਂਟਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗੀ ਇਸ ਕਾਲਜ ਦੀ ਮੈਨੇਜਮੈਂਟ ਦਾ, ਇਸ ਕਾਲਜ ਦੇ ਪ੍ਰਿੰਸੀਪਲ ਦਾ, ਡਾਕਟਰ ਆਰ.ਕੇ. ਉੱਪਲ ਜੀ, ਜਿਨ੍ਹਾਂ ਨੇ ਕਿ ਮੈਨੂੰ ਇਨਵਾਈਟ ਕੀਤਾ ਇੱਥੇ ਐਜ਼ ਅ ਚੀਫ ਗੈਸਟ ਤੇ ਮੈਨੂੰ ਮੌਕਾ ਦਿੱਤਾ ਕਿ ਮੈਂ ਸਟੂਡੈਂਟਸ ਨਾਲ ਰੂਬਰੂ ਹੋ ਸਕਾਂ। ਅੱਜ ਪਹਿਲੀ ਵਾਰੀ ਮੈਂ ਇਸ ਕਾਲਜ ਦੇ ਵਿੱਚ ਆਈ ਹਾਂ ਤਾਂ ਮੈਂ ਬਹੁਤ ਹੈਰਾਨ ਹਾਂ ਇਸ ਚੀਜ਼ ਨੂੰ ਦੇਖ ਕੇ ਕਿ ਜਦੋਂ ਦਾ ਡਾਕਟਰ ਉੱਪਲ ਨੇ ਜੁਆਇਨ ਕੀਤਾ, ਉਸ ਤੋਂ ਬਾਅਦ ਇਸ ਕਾਲਜ ਨੇ ਬਹੁਤ ਤਰੱਕੀ ਕੀਤੀ ਹੈ। ਬੱਚੇ ਜੋ ਹੈ, ਲੜਕੀਆਂ ਸਪੈਸੀਫਿਕਲੀ, ਜੋ ਮੈਂ ਉੱਪਲ ਸਰ ਨੂੰ ਪੁੱਛਿਆ ਵੀ ਇੱਥੇ ਸਟਰੈਂਥ, ਉਹਨਾਂ ਨੇ ਕਿਹਾ ਵੀ ਕੁੜੀਆਂ ਦੀ ਬਹੁਤ ਜ਼ਿਆਦਾ ਹੈ। ਤਾਂ ਅੱਜ ਹਾਲ ਜਿਹੜਾ ਹੈ ਖਚਾਖਚ ਭਰਿਆ ਹੋਇਆ ਹੈ ਐਨੂਅਲ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਦੇ, ਜਦੋਂ ਕਿ ਅੱਜਕੱਲ ਦੇ ਟਾਈਮ ਦੇ ਵਿੱਚ ਕਾਲਜ 'ਚ ਬੱਚਿਆਂ ਦੀ ਸਟਰੈਂਥ ਬਹੁਤ ਘੱਟ ਹੈ। ਇੱਥੇ ਜਦੋਂ ਦੇਖਦੇ ਹਾਂ ਅਸੀਂ ਇੰਨੇ ਬੱਚੇ ਇੱਥੇ ਆਏ ਹੋਏ ਤਾਂ ਪਤਾ ਚੱਲਦਾ ਵੀ ਇਹ ਕਾਲਜ ਬੱਚਿਆਂ ਦੇ ਲਈ ਬਹੁਤ ਅੱਛੀ ਐਜੂਕੇਸ਼ਨ ਪ੍ਰੋਵਾਈਡ ਕਰ ਰਿਹਾ ਹੈ। ਤੇ ਬੱਚਿਆਂ ਲਈ ਮੈਂ ਇਹੀ ਸੁਨੇਹਾ ਦੇਣਾ ਚਾਹਾਂਗੀ, ਸਪੈਸ਼ਲ ਕੁੜੀਆਂ ਦੇ ਲਈ, ਕਿ ਅੱਜਕੱਲ ਕੁੜੀਆਂ ਹਰ ਇੱਕ ਫੀਲਡ 'ਚ ਬਹੁਤ ਅੱਗੇ ਵਧ ਰਹੀਆਂ। ਤੇ ਬੱਚੇ ਜਿਹੜੇ ਹੈ ਆਪਣੇ ਫੋਕਸ ਕਰਨ ਆਪਣੇ ਗੋਲ ਨੂੰ, ਡੈਡੀਕੇਸ਼ਨ ਦੇ ਨਾਲ, ਆਪਣੀ ਕੰਸਿਸਟੈਂਸੀ ਦੇ ਨਾਲ ਆਪਣੇ ਅਚੀਵ ਕਰਨ, ਤੇ ਇੱਕ ਲੜਕੀਆਂ ਹੀ ਹੈ ਜਿਹੜੇ ਕਿ ਆਪਣੇ ਪੇਰੈਂਟਸ ਨੂੰ ਪ੍ਰਾਊਡ ਫੀਲ ਕਰਵਾ ਸਕਣ।
गिद्दड़बाहा से पत्रकार गोविंद गुप्ता की रिपोर्ट।